ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ ਜੀ। ਅੱਜ ਤੁਹਾਨੂੰ ਦਿਖਾਉਣ ਲੱਗੇ ਆਪਾਂ ਆਪਣੀ dadi da sandukh, ਜਿਹੜਾ ਕਿ ਬਹੁਤ ਪੁਰਾਣਾ ਹੈਗਾ ਤੇ ਆਪਾਂ ਸੰਭਾਲ ਕੇ ਰੱਖਿਆ ਹੈਗਾ। ਜਿਹੜੀਆਂ ਚੀਜ਼ਾਂ ਤੁਸੀਂ ਸੰਭਾਲ ਕੇ ਰੱਖੇ ਸਾਨੂੰ ਜ਼ਰੂਰ ਦਿਖਾਇਆ ਕਰੋ। ਆਪਾਂ ਤੁਹਾਨੂੰ ਪੁਰਾਣੀ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਪੰਜਾਬੀ ਸੱਭਿਆਚਾਰ ਨਾਲ ਜੁੜੀਆਂ, Punjab ਨਾਲ ਜੁੜੀਆਂ, ਪਿੰਡਾਂ ਨਾਲ ਜੁੜੀਆਂ ਗੱਲਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਤੁਹਾਨੂੰ ਦਿਖਾਇਆ, ਤੁਹਾਨੂੰ ਦਿਖਾਉਂਦੇ ਹਾਂ, ਦੇਖੋ ਆਜੋ। ਆਹ ਹੈਗਾ ਜੀ ਸਾਡੀ dadi da sandukh, ਜਿਹੜਾ ਕਿ ਅਸੀਂ ਬਹੁਤ ਹੀ ਸੰਭਾਲ ਕੇ ਰੱਖਿਆ। ਤੁਸੀਂ ਦੇਖ ਸਕਦੇ ਹੋ ਹਜੇ ਵੀ ਬਹੁਤ ਵਧੀਆ ਕੰਡੀਸ਼ਨ ਵਿੱਚ ਪਿਆ ਹੈਗਾ ਇਹ, ਦੇਖ ਲਓ। ਜੇ ਤੁਹਾਡੇ ਕੋਲ ਵੀ ਇੱਦਾਂ ਦੀਆਂ ਪੁਰਾਣੀਆਂ ਚੀਜ਼ਾਂ ਸੰਭਾਲ ਕੇ ਰੱਖੀਆਂ, ਸਾਨੂੰ ਜ਼ਰੂਰ ਦਿਖਾਇਆ ਕਰੋ।
ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਹੜੇ ਫਰੈਂਚ ਫਰਾਈਜ਼ ਹੈ, ਇਹ ਬੋਇਲ ਹੋਣੇ ਸ਼ੁਰੂ ਹੋ ਗਏ ਤੇ
ਲਓ ਜੀ, ਆਪਣੀ ਡਿਸ਼ ਬਣ ਕੇ ਰੈਡੀ ਆ ਤੇ ਜਿਹੜੇ ਆਪਣੇ ਫਰੈਂਚ ਫਰਾਈਜ਼ ਦਾ ਵੰਸ਼ਦੀਪ ਆ ਗਏ ਬਣ ਕੇ, ਕਿੱਦਾਂ ਨੇ?
ਹਾਂਜੀ, ਬਹੁਤ ਜ਼ਿਆਦਾ ਟੇਸਟੀ ਨੇ
ਤੇ ਆਪਾਂ ਖਾਂਦੇ ਆ ਜੀ ਤੇ ਬੜੇ ਵੰਸ਼ ਦੱਸੋ ਹੁਣ ਤੁਹਾਨੂੰ ਕਿੱਦਾਂ ਲੱਗੇ?
ਬਸ ਬਹੁਤ ਹੀ ਜ਼ਿਆਦਾ ਟੇਸਟੀ। ਤੁਸੀਂ ਵੀ ਘਰੇ ਬਣਾ ਕੇ ਟਰਾਈ ਕਰਿਓ, ਬਹੁਤ ਜ਼ਿਆਦਾ ਟੇਸਟੀ ਹੋਣਗੇ।
ਤੇ ਛੁੱਟੀਆਂ ਵਿੱਚ
ਛੁੱਟੀਆਂ ਵਿੱਚ ਆਨੰਦ ਦਿੰਦੇ ਨੇ,
ਆਨੰਦ ਲਓ। ਸਭ ਤੋਂ ਸੌਖੀ ਬਣਾਉਣ ਵਾਲੀ ਚੀਜ਼ ਆ ਤੇ ਛੇਤੀ ਬਣ ਜਾਂਦੀ ਆ। ਭੁੱਖ ਲੱਗੀ ਹੋ ਜਲਦੀ ਜਲਦੀ ਮੰਮਾ ਤੋਂ ਆ ਦਿੰਦਾ ਬਣਵਾ ਕੇ ਤੁਸੀਂ ਖਾ ਸਕਦੇ ਹੋ।
ਖਾ ਸਕਦੇ ਹੋ।
ਚਲੋ ਜੀ, ਅਸੀਂ ਵੀ ਖਾਂਦੇ ਹਾਂ, ਲੈਂਦੇ ਹਾਂ ਨਜ਼ਾਰੇ, ਅਸੀਂ ਵੀ ਕਰਦੇ ਹਾਂ ਗੱਲਾਂ ਬਾਤਾਂ ਆਪਾਂ ਬਾਅਦ ਵਿੱਚ।
ਖਾਣ ਤੋਂ ਬਾਅਦ।
ਤੇ ਅੱਜ ਦੇ ਵਲੌਗ ਵਿੱਚ ਇੰਨਾ ਹੀ। ਜੇ ਤੁਹਾਡੇ ਕੋਲ ਵੀ ਕੋਈ ਪੁਰਾਣੀ ਚੀਜ਼ਾਂ ਸੰਭਾਲ ਕੇ ਰੱਖੀਆਂ, ਸਾਨੂੰ ਜ਼ਰੂਰ ਦਿਖਾਇਆ ਕਰੋ ਤੇ ਦਰਸ਼ਕਾਂ ਨਾਲ ਸਾਂਝੀਆਂ ਕਰਿਆ ਕਰੋ, ਦੋਸਤਾਂ ਭੈਣਾਂ ਭਰਾਵਾਂ ਨਾਲ। ਅੱਜ ਦਾ ਵਲੌਗ ਤੁਹਾਨੂੰ ਨਿੱਕਾ ਕਿੱਦਾਂ ਲੱਗਾ? ਜੇ ਪਸੰਦ ਆਇਆ ਤਾਂ ਸਾਰੇ ਸਬਸਕ੍ਰਾਈਬ ਚੈਨਲ ਕਰ ਦਿਓ ਤੇ ਵੀਡੀਓ ਕਰ ਲਾਈਕ ਤੋਂ ਵੱਧ ਕਰੋ ਸ਼ੇਅਰ। ਮਿਲਦੇ ਕਿ ਨਵੇਂ ਵਲੌਗ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।